ਅੱਜ ਸਿਮਰਨਜੀਤ ਮਾਨ ਹੋਰਾਂ ਨੂੰ ਰੋਡ ਰੱਖਿਆ ਉੱਥੇ। ਐਮਪੀ ਸਾਹਿਬ ਹੈ ਸਾਹਿਬ, ਜਿਨ੍ਹਾਂ ਨੇ ਠੋਕਿਆ ਇਹਨਾਂ ਦੇ ਆਪ ਦੀ ਸਰਕਾਰ ਬਣਦੇ ਬਣਦੇ ਆਮ ਆਦਮੀ ਪਾਰਟੀ ਸਰਕਾਰ ਨੂੰ, ਚਾਹੇ ਜੋ ਵੀ ਸਾਡੇ ਡਿਫਰੈਂਸਿਸ ਰਹੇ ਹੋਣੇ, ਚੁਣੇ ਹੋਏ ਨੁਮਾਇੰਦੇ ਹੈ ਪੰਜਾਬ ਦੇ, ਮੈਂਬਰ ਆਫ ਪਾਰਲੀਮੈਂਟ ਹੈ। ਅੱਜ ਕਹਿੰਦੇ ਇਸ ਪ੍ਰੋਟੈਸਟ 'ਚ ਨਹੀਂ ਜਾਣ ਜਾਣ ਦੇਣਾ। ਕਾਹਦਾ ਪ੍ਰੋਟੈਸਟ? ਕਾਹਦਾ ਹੈ ਪ੍ਰੋਟੈਸਟ? ਉਹਨਾਂ ਲੋਕਾਂ ਦਾ ਹੈ, ਉਹਨਾਂ ਵਾਸਤੇ ਹੈ ਜਿਹਨੇ ਜਿਨ੍ਹਾਂ ਨੇ ਭਗਵੰਤ ਮਾਨ ਜੀ ਨੂੰ ਉਹਨਾਂ ਦੀ ਜ਼ੁਬਾਨ ਦੇ ਅੰਦਰ ਜਵਾਬ ਦਿੱਤਾ। ਭਗਵੰਤ ਮਾਨ ਜੀ ਨੇ ਸਾਰੀ ਉਮਰ ਆਪਣੀ ਰੋਜੀ ਰੋਟੀ ਟੀਚਰਾਂ ਕਰਕੇ ਕਮਾਈ ਹੈ, ਲੋਕਾਂ ਦੇ ਝੇਡਾਂ ਕਰਕੇ, ਲੋਕਾਂ ਦੇ ਮਜ਼ਾਕ ਉਡਾ ਕੇ, ਲੋਕਾਂ ਦੇ ਖਿਲਾਫ ਬੋਲ ਕੇ ਆਪਣੀ ਜ਼ਿੰਦਗੀ, ਆਪਣਾ ਕੈਰੀਅਰ ਬਣਾਇਆ ਹੈ। ਤੇ ਅੱਜ ਜੇ ਕਿਸੇ ਉਹਨਾਂ ਦੇ ਪੁਰਾਣੇ ਕੁਲੀਗ ਨੇ ਆਵਾਜ਼ ਕੋਈ ਉਠਾਤੀ, ਉਹਨਾਂ ਦੀ ਭਾਸ਼ਾ 'ਚ ਬੋਲਤਾ, ਜਿਵੇਂ ਉਹ ਲੋਕਾਂ ਦਾ ਮਜ਼ਾਕ ਉਡਾਉਂਦੇ ਆ, ਅਗਰ ਕਿਸੇ ਨੇ ਉਹਨਾਂ ਨੇ ਮਜ਼ਾਕ ਉਡਾਤਾ, ਤੇ ਅੱਜ ਚੁੰਮ ਬਹੁਤ ਡੂੰਘਾ ਰਿਹਾ ਸਾਹਿਬ। ਇੱਕ ਦੇ ਬਾਅਦ ਇੱਕ ਪਰਚਾ ਠੋਕੀ ਤੁਰਿਆ ਦੇ, ਪਹਿਲਾਂ ਖਹਿਰਾ ਸਾਹਿਬ ਦੇ ਪਰਚੇ ਠੋਕੇ, ਹੁਣ ਆ ਇਹਦਾ ਮੈਂ ਤਾਂ ਸਮਝਦਾ ਕੋਈ ਜਾਂ ਤਾਂ ਬਹਾਨਾ ਹੈ ਜਾਂ ਭਾਣਾ ਹੈ। ਆਹ ਭਾਣਾ ਪੰਜਾਬ ਤੇ ਜ਼ਰੂਰ ਵਰਤ ਗਿਆ ਸਾਹਿਬ। ਆ ਸਿੱਧੂ ਸਾਹਿਬ ਦਾ ਮਸਲਾ ਨਹੀਂ, ਆ ਇੱਕ ਪਿਕਚਰ ਦਿਖਾ ਰਿਹਾ ਹੈ ਵੀ ਅੱਜ ਪੰਜਾਬ ਦੇ ਅੰਦਰ ਸਰਕਾਰ ਕਿੰਨੀ ਘਬਰਾਈ ਹੋਈ ਹੈ। ਸਰਕਾਰ ਆਪਣੇ ਖਿਲਾਫ ਆਵਾਜ਼ ਸੁਣਨ ਤੋਂ, ਜਿਹੜੇ ਲੋਕਤੰਤਰ ਦੀ ਦੁਹਾਈ ਦੇ ਰਹੇ ਸੀਗੇ, ਜਿਨ੍ਹਾਂ ਨੇ ਉੱਥੇ ਰਾਮਲੀਲਾ ਮੈਦਾਨ ਦੇ ਅੰਦਰ ਲੋਕਤੰਤਰ ਬਚਾਉਣ ਦੀ ਆਵਾਜ਼ ਲੈ ਕੇ ਚੱਕੇ ਸੀਗੇ, ਅੱਜ ਲੋਕਤੰਤਰ ਦਾ ਗਲਾ ਕੌਣ ਘੁੱਟੇ ਜਾ ਰਿਹਾ? ਕਾਨੂੰਨ ਦੀ ਗੱਲ ਕਰਦੇ ਆ ਵੀ ਬਹੁਤ ਕਾਲੇ ਕਾਨੂੰਨ ਬਣਾ ਕੇ ਤੇ ਸਾਨੂੰ ਸਾਡੇ ਸੁਪਰੀਮੋ ਕੇਜਰੀਵਾਲ ਸਾਹਿਬ ਨੂੰ ਬੁਲਾਇਆ ਜਾ ਰਿਹਾ, ਪਰ ਇਹਨਾਂ ਦੇ ਸਿਮਰਨਜੀਤ ਮਾਨ ਤੇ ਕਿਹੜਾ ਕਾਨੂੰਨ ਲਾਇਆ ਸਾਹਿਬ? ਉਹਨਾਂ ਨੂੰ ਕਿਵੇਂ ਬਿਠਾ ਰੱਖਿਆ? ਇਹ ਤਾਂ ਕੇਜਰੀਵਾਲ ਸਾਹਿਬ ਨੂੰ ਤਾਂ ਅਜੇ ਬੁਲਾਇਆ ਹੀ ਹੈ, ਉਹ ਕਹਿੰਦੇ ਨਹੀਂ ਮੈਂ ਉੱਥੇ ਪ੍ਰਦਰਸ਼ਨ ਕਰੂੰਗਾ। ਪੇਸ਼ ਕਿਉਂ ਨਹੀਂ ਹੁੰਦੇ ਸਾਹਿਬ? ਸੋ ਲੋਕਤੰਤਰ ਦੀ ਦੁਹਾਈ ਦੇਣਾ ਛੱਡਣ, ਲੋਕਾਂ ਨੂੰ ਜਵਾਬ ਦੇਣਾ ਚਾਲੂ ਕਰਨ, ਲੋਕ ਹੁਣ ਜਵਾਬ ਲੈਣਗੇ।